ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਕੱਲ੍ਹ 28 ਸਤੰਬਰ ਤੋਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਜਰਖੇਜ਼ ਧਰਤੀ ਖਟਕੜ ਕਲਾਂ ਵਿਖੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਪੱਕਾ ਮੋਰਚਾ ਲਗਾਇਆ ਗਿਆ। ਇਹ ਪੱਕਾ ਮੋਰਚਾ ਜਿਹੜਾ ਪੰਜਾਬ ਦੀ ਸਰਕਾਰ ਹੈ, ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਨੇ ਗਰੰਟੀ ਦਿੱਤੀ ਸੀ ਕਿ ਮੈਂ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਦੇ ਲਈ ਮੇਰਾ ਹਰਾ ਪੈਨ ਚੱਲੂਗਾ ਤੇ ਉਹਨਾਂ ਨੂੰ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੂੰਗਾ। ਪਰ ਪੰਜਾਬ ਸਰਕਾਰ ਦੇ 3.25 ਸਾਲ ਬੀਤ ਜਾਣ ਤੋਂ ਬਾਅਦ ਹਜੇ ਤੱਕ ਵੀ ਪੰਜਾਬ ਭਰ ਦੇ ਵਿੱਚ ਵੱਡੀ ਗਿਣਤੀ ਨੌਜਵਾਨ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਿਹਾ ਤੇ ਇੱਕ ਵੀ ਜਿਹੜੀ ਪੱਕੀ ਅਸਾਮੀ ਜਿਹੜੀ ਹੈ, ਉਹਦੀ ਪੱਕੀ ਨਿਯੁਕਤੀ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਨਹੀਂ ਕੀਤੀ ਗਈ। ਇਸ ਗੱਲ ਨੂੰ ਦੇਖਦਿਆਂ ਹੋਇਆਂ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਪੱਕਾ ਮੋਰਚਾ ਲਗਾਇਆ ਤੇ ਮੰਗ ਕਰ ਰਹੇ ਹਾਂ ਲਗਾਤਾਰ ਕਿ ਸਰਕਾਰ ਪੱਕੇ ਰੁਜ਼ਗਾਰ ਦਾ ਪ੍ਰਬੰਧ ਕਰੇ ਤੇ ਜੇ ਪੱਕਾ ਰੁਜ਼ਗਾਰ ਨਹੀਂ ਦੇ ਸਕਦੀ ਹੈ ਤੇ ਬੇਰੁਜ਼ਗਾਰੀ ਭੱਤਾ ਜਿਹੜਾ ਹੈ ਪੂਰੇ ਪੰਜਾਬ ਭਰ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਦੇਵੇ। ਇਸ ਗੱਲ ਨੂੰ ਲੈ ਕੇ ਪੱਕਾ ਮੋਰਚਾ ਜਿਹੜਾ ਹੈ ਸਾਡਾ ਅੱਜ ਦੂਜੇ ਦਿਨ ਦੇ ਵਿੱਚ ਜਿਹੜਾ ਹੈ ਕਾਮਯਾਬ ਹੋ ਨਿਬੜਿਆ, ਜਿਹਦੇ ਵਿੱਚ ਅੱਜ ਫਰੀਦਕੋਟ ਤੇ ਹੁਸ਼ਿਆਰਪੁਰ ਤੋਂ ਵੱਡੀ ਗਿਣਤੀ ਨੌਜਵਾਨ ਸ਼ਾਮਲ ਹੋਏ ਤੇ ਜਿਹਦੇ ਵਿੱਚ ਵੱਡੀ ਗਿਣਤੀ ਕੱਚੇ ਕਾਮੇ ਵੀ ਜਿਹੜੇ ਸ਼ਾਮਲ ਹੋਏ, ਜਿਨ੍ਹਾਂ ਨੇ ਮੰਗ ਰੱਖੀ ਵੀ ਪੰਜਾਬ ਭਰ ਦੇ ਵਿੱਚ ਕੱਚੇ ਕਾਮਿਆਂ ਨੂੰ ਵੀ ਜਿਹੜਾ ਪੱਕਾ ਕੀਤਾ ਜਾਵੇ। ਤੇ ਸਰਕਾਰ ਜਿਹੜੀ ਹੈ ਉਹਨਾਂ ਨੂੰ ਪੱਕਾ ਕਰਨ ਦੀ ਬਜਾਏ ਪੁੱਠਾ ਗੇੜਾ ਦੇ ਰਹੀ ਹੈ ਵੀ ਜਿਹੜੇ ਉਹਨਾਂ ਦੇ ਕੰਮ ਹੈ ਉਹ ਵੀ ਜਿਹੜੀਆਂ ਕਹਿ ਲਈਏ ਵੀ ਦਿੱਲੀ ਨਾਲ ਸੰਬੰਧਿਤ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਨੂੰ ਠੇਕੇ ਦੇ ਰਹੀਆਂ ਹੈ ਤੇ ਜਿਹਦੇ ਨਾਲ ਸਫਾਈ ਕਰਮਚਾਰੀ ਪੰਜਾਬ ਭਰ ਦੇ ਵਿੱਚ ਜਿਹੜੀ ਹੈ ਪੱਕੀ ਹੜਤਾਲ ਦੇ ਉੱਪਰ ਬੈਠੇ ਹੋਏ ਆ। ਪੰਜਾਬ ਸਰਕਾਰ ਜਿਹੜੇ ਆਮ ਲੋਕਾਂ ਦੇ ਨਾਲ ਵਾਅਦੇ ਕਰਕੇ ਆਈ ਸੀਗੀ, ਉਹ ਕੰਮ ਨਹੀਂ ਕਰ ਰਹੀ। ਪੰਜਾਬ ਸਰਕਾਰ ਨੇ ਨੌਜਵਾਨਾਂ ਦੀ ਤਾਂ ਬਿਲਕੁਲ ਬਾਂਹ ਨਹੀਂ ਫੜੀ। ਪੰਜਾਬ ਅੱਜ ਜਿੱਥੇ ਬੇਰੁਜ਼ਗਾਰੀ ਦਾ ਸੰਤਾਪ ਹੰਢਾ ਰਿਹਾ ਹੈ, ਉੱਥੇ ਪੰਜਾਬ ਭਰ ਦੇ ਵਿੱਚ ਪੰਜਾਬ ਦੀ ਨੌਜਵਾਨੀ ਨਸ਼ੇ ਦਾ ਵੀ ਬਹੁਤ ਵੱਡਾ ਸੰਤਾਪ ਹੰਢਾ ਰਹੀ ਹੈ। ਤੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਬੀੜਾ ਚੱਕਿਆ ਵੀ ਪੰਜਾਬ ਭਰ ਦੇ ਵਿੱਚ ਨੌਜਵਾਨਾਂ ਨੂੰ ਪੱਕੇ ਰੁਜ਼ਗਾਰ ਜਿਹੜਾ ਦਿਵਾਉਣ ਦੇ ਲਈ ਪੱਕਾ ਜਿਹੜਾ ਹੈ ਮੋਰਚਾ ਤੇ ਇੱਕ ਲੰਬਾ ਸੰਘਰਸ਼ ਜਿਹੜਾ ਹੈ ਉਹ ਉਲੀਕਿਆ ਹੈ। ਇਹ ਲਗਾਤਾਰ ਇਸੇ ਪ੍ਰਕਾਰ ਦੇ ਨਾਲ ਜਿਹੜਾ ਹੈ ਚੱਲਦਾ ਰਹੇਗਾ। ਧੰਨਵਾਦ।
ਮੈਂ ਜਤਿੰਦਰ ਕੁਮਾਰ, ਜੁਆਇੰਟ ਸਕੱਤਰ ਪੰਜਾਬ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ। ਪੱਕਾ ਮੋਰਚਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਜਿਹੜਾ ਕੱਲ੍ਹ ਕਾਫਲਿਆਂ ਦੇ ਰੂਪ ਦੇ ਵਿੱਚ 28 ਤਰੀਕ ਤੋਂ ਇੱਥੇ ਜੋ ਸ਼ੁਰੂ ਹੋਇਆ, ਅੱਜ 29 ਤਰੀਕ ਨੂੰ ਵੱਡਾ ਜੱਥਾ ਫਰੀਦਕੋਟ ਤੋਂ ਤੇ ਹੁਸ਼ਿਆਰਪੁਰ ਤੋਂ, ਦੋ ਜ਼ਿਲ੍ਹਿਆਂ ਦੀ ਡਿਊਟੀ ਜਿਹੜੀ ਲੱਗੀ ਸੀ, ਵੱਡੇ ਜੱਥੇ ਲੈ ਕੇ ਨੌਜਵਾਨ ਝੰਡਿਆਂ ਨਾਲ, ਬੈਨਰਾਂ ਨਾਲ ਸ਼ਾਮਲ ਹੋਏ ਆ ਔਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਇਸ ਧਰਤੀ ਨੂੰ ਨਤਮਸਤਕ ਹੋਣ ਵਾਸਤੇ, ਇਹਨਾਂ ਸਰਕਾਰਾਂ ਦੀਆਂ ਲੋਕ ਮਾਰੂ ਨੀਤੀਆਂ ਦਾ ਵਿਰੋਧ ਕਰਨ ਵਾਸਤੇ ਇਹ ਜਿਹੜਾ ਪੱਕਾ ਮੋਰਚਾ ਲਗਾਇਆ ਗਿਆ, ਜਿਹਦੇ ਮੁੱਖ ਰੂਪ ਦੇ ਵਿੱਚ ਬੇਰੁਜ਼ਗਾਰੀ ਭੱਤੇ ਦੀ ਮੰਗ, ਜਿਸ ਵਿੱਚ ਮੁੱਖ ਰੂਪ ਦੇ ਵਿੱਚ ਨਵੀਂ ਭਰਤੀ ਦੀ ਮੰਗ, 2004 ਤੋਂ ਬਾਅਦ ਜਿਹੜੀ ਪੈਨਸ਼ਨ ਬੰਦ ਹੋਈ ਆ, ਉਹਨੂੰ ਬਹਾਲ ਕਰਾਉਣ ਦੀ ਮੰਗ ਔਰ ਸਿਹਤ, ਸਿੱਖਿਆ ਤੇ ਰੁਜ਼ਗਾਰ, ਤਿੰਨ ਵੱਡੇ ਮਸਲੇ ਜਿਹੜੇ ਲੈ ਕੇ ਪੱਕਾ ਮੋਰਚਾ ਜਿਹੜਾ 2 ਤਰੀਕ ਤੱਕ ਚੱਲੇਗਾ ਔਰ ਉਹਦੇ ਵਿੱਚ ਪੂਰੇ ਦੇਸ਼ ਦੀਆਂ, ਪੂਰੇ ਪੰਜਾਬ ਦੀਆਂ ਸਰਕਾਰਾਂ ਜਿਹੜੀਆਂ ਲੋਕ ਮਾਰੂ ਫੈਸਲੇ ਕਰ ਰਹੀਆਂ, ਜਿਸ ਵਿੱਚ ਬੇਰੁਜ਼ਗਾਰੀ ਜਿੱਥੇ 45 ਲੱਖ ਦੇਸ਼ ਅੰਦਰ ਨੌਜਵਾਨ ਹੈ ਔਰ ਬੇਰੁਜ਼ਗਾਰੀ ਦੀ ਜਿਹੜੀ ਦਰ ਹੈ ਉਹ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈ। ਨੌਜਵਾਨਾਂ ਅੰਦਰ ਖੁਦਕੁਸ਼ੀਆਂ ਦਾ ਰੁਝਾਨ ਵੱਧ ਰਿਹਾ, ਨੌਜਵਾਨਾਂ ਦੇ ਅੰਦਰ ਨਸ਼ਿਆਂ ਦਾ ਰੁਝਾਨ ਵੱਧ ਰਿਹਾ। ਅਖਬਾਰ ਦੀਆਂ ਸੁਰਖੀਆਂ, ਟੀਵੀ ਦੀਆਂ ਖਬਰਾਂ ਕਦੇ ਵੀ ਇਸ ਗੱਲ ਦੀ ਹਾਮੀ ਨਹੀਂ ਭਰਦੀਆਂ ਵੀ ਅੱਜ ਇੱਥੇ ਇੰਨੇ ਰੁਜ਼ਗਾਰ ਦੇ ਵਸੀਲੇ ਪੈਦਾ ਕੀਤੇ ਗਏ, ਇੰਨੇ ਸਕੂਲ ਯੂਨੀਵਰਸਿਟੀਆਂ ਖੋਲ੍ਹੇ ਗਏ, ਇੰਨੀ ਭਰਤੀ ਪੈਦਾ ਕੀਤੀ ਗਈ। ਖਬਰ ਇਹ ਆ ਰਹੀ ਆ ਵੀ ਇੰਨੇ ਗੈਂਗਸਟਰ ਹੋਏ, ਇੰਨੇ ਗੈਂਗਸਟਰਾਂ ਨੂੰ ਗੋਲੀਆਂ ਮਾਰੀਆਂ ਗਈਆਂ ਔਰ ਇੰਨਾ ਨਸ਼ਾ ਜਿਹੜਾ, ਇੰਨਾ ਤਸਕਰੀ, ਇੰਨਾ ਤਸਕਰਾਂ ਨੂੰ ਫੜਿਆ ਗਿਆ। ਇਹਦੀਆਂ ਜਿਹੜੀਆਂ ਕਿਤੇ ਐਕਸੀਡੈਂਟ ਹੋ ਗਿਆ, ਕਿਤੇ ਦੁਰਘਟਨਾਵਾਂ ਹੋ ਗਈਆਂ, ਇਹਦੀਆਂ ਅੱਜ ਖਬਰਾਂ ਦਾ ਜਿਹੜਾ ਬਾਜ਼ਾਰ ਆ, ਉਹ ਪੂਰੀ ਤਰ੍ਹਾਂ ਗਰਮ ਹੋਇਆ ਪੰਜਾਬ ਤੇ ਪੂਰੇ ਦੇਸ਼ ਦੀਆਂ ਸਰਕਾਰਾਂ ਦੇ ਅੰਦਰ। ਅਸੀਂ ਅੱਜ ਸਰਕਾਰਾਂ ਤੋਂ ਨਿਰਾਸ਼ ਹੋਇਆ ਨੌਜਵਾਨ ਜਿਹੜਾ ਪੱਕੇ ਮੋਰਚਾ ਲਾ ਕੇ ਇੱਥੇ ਬੈਠਾ, ਇਹ ਮੰਗ ਕਰਦਾ ਵੀ ਜਿਹੜੀ ਦੇਸ਼ ਦੀ ਜਵਾਨੀ ਆ, ਉਹਦੇ ਵਾਲੇ ਪਾਸੇ ਨੂੰ ਧਿਆਨ ਦੇਣਾ, ਧਿਆਨ ਦਿਵਾਉਣ ਦੇ ਵਾਸਤੇ ਇਹ ਪੱਕਾ ਮੋਰਚਾ ਲਾਇਆ ਗਿਆ ਵੀ ਜਿਹੜੀ ਬੇਰੁਜ਼ਗਾਰੀ ਦੀ ਹੱਦ ਪਾਰ ਹੋ ਰਹੀ ਆ, ਜਿਹੜੇ ਰੁਜ਼ਗਾਰ ਦੇ ਜਿਹੜੇ ਵਸੀਲੇ ਆ ਖਤਮ ਹੋ ਰਹੇ ਆ ਔਰ ਜਿਹੜੇ ਰੁਜ਼ਗਾਰ ਦਫ਼ਤਰ ਬੰਦ ਹੋ ਰਹੇ ਆ, ਆਕਾਰ ਕਟਾਈ ਦਫ਼ਤਰਾਂ ਅੰਦਰ ਕੀਤੀ ਜਾ ਰਹੀ ਆ। 28 ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਰਿਟਾਇਰ ਹੋ ਰਹੇ ਆ ਔਰ ਜਿਹੜੀਆਂ ਮਿਊਨਿਸਪਲ ਕਮੇਟੀਆਂ ਨੇ ਜਾਂ ਜਿਹੜੀਆਂ 29 ਬੋਰਡ ਕਾਰਪੋਰੇਸ਼ਨਾਂ ਨੇ ਜਾਂ ਜਿਹੜੇ ਹੋਰ ਸਰਕਾਰੀ ਅਦਾਰੇ ਨੇ, ਇਹਨਾਂ ਦਾ ਪੂਰੀ ਤਰ੍ਹਾਂ ਨਿੱਜੀਕਰਨ ਕੀਤਾ ਜਾ ਰਿਹਾ। ਔਰ 2019 ਦੇ ਅੰਦਰ BSNL ਦੇ ਵਿੱਚ 90,000 ਕਰਮਚਾਰੀ ਨੂੰ ਇੱਕੋ ਦਿਨ ਰਿਟਾਇਰ ਕਰਕੇ ਇਹ ਸਰਕਾਰ ਨੇ ਸਾਬਤ ਕਰਤਾ ਵੀ ਜਿਹੜੀ ਬੇਰੁਜ਼ਗਾਰੀ ਜਿਹੜੀ ਥੱਲੇ ਨੂੰ ਵਧਾ ਰਹੇ ਨੇ, ਪਰ ਦੂਜੇ ਪਾਸੇ ਵੱਡੇ ਵੱਡੇ ਝੂਠ ਮਾਰ ਕੇ ਸਪੀਕਰਾਂ ਤੇ ਹਰ ਸਟੇਟ ਦੇ ਅੰਦਰ, ਹਰ ਦੇਸ਼ ਦੇ ਅੰਦਰ ਦੱਸ ਰਹੇ ਨੇ ਵੀ ਇੰਨਾ ਰੁਜ਼ਗਾਰ ਪੈਦਾ ਕੀਤਾ ਗਿਆ, ਸਾਡਾ ਦੇਸ਼ ਤਾਂ ਖੁਸ਼ਹਾਲ ਆ, ਸਾਡੇ ਦੇਸ਼ ਅੰਦਰ ਬੁਲਟ ਟ੍ਰੇਨਾਂ ਚਲਾਉਣ ਦਾ ਮਾਮਲਾ ਲੈ ਕੇ ਅਸੀਂ ਆਉਣਾ। ਇਹ ਸਾਰਾ ਕੁਝ ਜਿਹੜੇ ਝੂਠ ਮਾਰੇ ਜਾ ਰਹੇ ਨੇ ਮੋਦੀ ਦੀ ਗੌਰਮੈਂਟ ਵੱਲੋਂ ਜਾਂ ਪੰਜਾਬ ਦੀ ਗੌਰਮੈਂਟ ਵੱਲੋਂ, ਉਹ ਇਹ ਅੰਕੜੇ ਸਾਬਤ ਕਰਦੇ ਆ ਵੀ ਮਹਿਕਮਿਆਂ ਅੰਦਰ ਆਕਾਰ ਘਟਾਈ ਆ, ਲਗਾਤਾਰ ਬੇਰੁਜ਼ਗਾਰੀ ਵੱਧ ਰਹੀ ਆ, ਹਰ ਪਰਿਵਾਰ ਦਾ ਤੀਜਾ ਮੁੰਡਾ ਔਰ ਅਫਸੋਸ ਨਾਲ ਕਹਿਣਾ ਪੈ ਰਿਹਾ ਵੀ ਕੁੜੀਆਂ ਵੀ ਜਿਹੜੀਆਂ ਨਸ਼ੇ ਦੀ ਦਲਦਲ ਵਿੱਚ ਧੱਸਦੀਆਂ ਜਾ ਰਹੀਆਂ, ਯੂਨੀਵਰਸਿਟੀਆਂ ਬੰਦ ਹੋ ਰਹੀਆਂ ਨੇ, ਧੜਾ ਧੜ ਲੋਕ ਜਿਹੜੇ ਨੌਜਵਾਨ ਆ ਉਹ ਵਿਦੇਸ਼ਾਂ ਨੂੰ ਮੁੱਖ ਕਰ ਰਹੇ ਨੇ ਔਰ ਥੱਲੇ ਜਿਹੜੀ ਧਰਤੀ ਹੈ ਉਹ ਪੰਜਾਬ ਦੀ ਜਿਹੜੀ ਬੇਰੁਜ਼ਗਾਰੀ ਨਾਲ ਭਰੀ ਪਈ ਆ, ਉਹ ਵਿਹਲਾ ਹੋ ਰਿਹਾ, ਸਾਰਾ ਯੂਥ ਉੱਧਰ ਨੂੰ ਤੁਰ ਰਿਹਾ। ਇਸ ਕਰਕੇ ਯੂਥ ਨੂੰ ਕਿੱਦਾਂ ਇੱਧਰ ਮੋੜਿਆ ਜਾਵੇ, ਕਿੱਦਾਂ ਗਦਰੀ ਬਾਬਿਆਂ ਦੀ ਯਾਦ ਕਰਾਈ ਜਾਵੇ ਔਰ ਕਿੱਦਾਂ ਇਸ ਸਰਕਾਰਾਂ ਦੇ ਖਿਲਾਫ ਜਿਨ੍ਹਾਂ ਨੇ ਇੱਥੇ ਹੀ ਸਾਮਰਾਜ ਪੈਦਾ ਕਰਤਾ, ਸਾਨੂੰ ਹੁਣ ਅਮਰੀਕਾ ਕੈਨੇਡਾ ਜਾ ਕੇ ਲੜਨ ਦੀ ਲੋੜ ਨਹੀਂ, ਆਪਣੀਆਂ ਦੇਸ਼ ਦੀਆਂ ਸਰਕਾਰਾਂ ਨਾਲ ਲੜ ਕੇ ਅਸੀਂ ਆਪਦੇ ਦੇਸ਼ ਦੀ ਮਿੱਟੀ ਨੂੰ ਅਸੀਂ ਇਹਦਾ ਮੁੱਲ ਕਿਵੇਂ ਮੋੜ ਸਕਦੇ ਹਾਂ। ਭਗਤ ਸਿੰਘ ਦੀ ਧਰਤੀ ਤੋਂ ਅਹਿਦ ਕਰਨ ਵਾਸਤੇ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ ਔਰ ਇਹ ਅਹਿਦ ਲੈ ਕੇ ਚੱਲੇ ਹਾਂ ਵੀ ਪਿੰਡ ਪਿੰਡ, ਸ਼ਹਿਰ ਸ਼ਹਿਰ ਭਗਤ ਸਿੰਘ ਦੇ ਵਿਚਾਰਾਂ ਦਾ ਜਿਹੜਾ ਸਮਾਜ ਆ ਉਹ ਬਣਾਵਾਂਗੇ ਔਰ ਸਿਹਤ, ਸਿੱਖਿਆ ਤੇ ਰੁਜ਼ਗਾਰ ਜਿਹੜੀ ਸਾਡੀ ਸਭਾ ਦਾ ਨਾਅਰਾ, ਉਹਨੂੰ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ, ਤਾਂ ਕਿ ਕੋਈ ਵੀ ਜਿਹੜਾ ਘਰ ਆ ਉਹ ਭੁੱਖਾ ਨਾ ਸੌਵੇ, ਕੋਈ ਵੀ ਜਿਹੜਾ ਨੌਜਵਾਨ ਆ ਬੇਰੁਜ਼ਗਾਰ ਨਾ ਹੋਵੇ, ਕਿਸੇ ਵੀ ਧੀ ਭੈਣ ਦੀ ਪੱਤ ਨਾ ਲੁੱਟੀ ਜਾਵੇ, ਕੋਈ ਵੀ ਜਿਹੜਾ ਸਿਹਤ ਹੈ, ਸਿੱਖਿਆ, ਰੁਜ਼ਗਾਰ ਹੈ, ਇਹਦੇ ਪੱਕੇ ਪ੍ਰਬੰਧ ਕਿਵੇਂ ਕੀਤੇ ਜਾਣ, ਇਸ ਵਾਸਤੇ ਦੀ ਲਹਿਰ ਨੂੰ ਵੱਡਾ ਕਰਕੇ ਅਸੀਂ ਇਥੋਂ ਅਹਿਦ ਲੈ ਕੇ ਚੱਲੇ ਹਾਂ ਇਸ ਧਰਤੀ ਦੇ ਉੱਤੋਂ ਔਰ ਭਗਤ ਸਿੰਘ ਦੇ ਸੁਪਨਿਆਂ ਨੂੰ ਪੂਰਾ ਕਰਾਂਗੇ।
ਜੈ ਹਿੰਦ, ਜੈ ਭਾਰਤ। ਮੈਂ ਵਿਨੋਦ ਕੁਮਾਰ, ਪਿੰਡ ਚੰਗੜਮਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ। ਅੱਜ ਅਸੀਂ ਇੱਥੇ ਮੋਰਚੇ ਤੇ ਆਏ ਹੋਏ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਬੇਰੁਜ਼ਗਾਰੀ ਖਤਮ ਕਰੇ ਤੇ ਨਸ਼ਿਆਂ ਨੂੰ ਖਤਮ ਕਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਅੱਜ ਇਸ ਮੋਰਚੇ ਵਿੱਚ ਸ਼ਾਮਿਲ ਹੋਏ ਹਾਂ, ਜ਼ਿਲ੍ਹਾ ਹੁਸ਼ਿਆਰਪੁਰ, ਤਹਿਸੀਲ ਮੁਕੇਰੀਆਂ ਤੇ ਨਾਲ ਜ਼ਿਲ੍ਹਾ ਫਾਜ਼ਿਲਕਾ, ਜਿਨ੍ਹਾਂ ਦੀ ਅੱਜ ਮੋਰਚੇ ਤੇ ਡਿਊਟੀ ਲੱਗੀ ਸੀ। ਤੇ ਕੱਲ੍ਹ ਤੋਂ ਜਿਹੜਾ ਫਿਰ ਤੋਂ ਆਪਣਾ ਪੱਕਾ ਮੋਰਚਾ ਉਹ ਚੱਲ ਰਿਹਾ ਹੈ। ਤੇ ਇਸ ਵਿੱਚ ਜਿਹੜੀਆਂ ਮੰਗਾਂ ਆ, ਉਹ ਪਹਿਲੀ ਮੰਗ ਹੈਗੀ ਬੇਰੁਜ਼ਗਾਰੀ ਤੇ ਦੂਸਰੀ ਮੰਗ ਹੈਗੀ ਨਸ਼ਿਆਂ ਵਿਰੁੱਧ। ਤੇ ਅਸੀਂ ਸਰਕਾਰ ਅੱਗੇ, ਜਿੱਦਾਂ ਕਿ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਕਿ ਸਰਕਾਰ ਤੇ ਭਗਵੰਤ ਮਾਨ ਜੀ ਹੈਗੇ, ਉਹਨਾਂ ਨੇ ਇੱਥੇ ਹੀ ਖਟਕੜ ਕਲਾਂ ਵਿੱਚ ਹੀ ਸਹੁੰ ਖਾਧੀ ਸੀ ਕਿ ਜਿਹੜੀ ਮੈਂ ਬੇਰੁਜ਼ਗਾਰੀ ਆ ਉਹਨੂੰ ਖਤਮ ਕਰਾਂਗਾ ਤੇ ਨਾਲ ਨਸ਼ਿਆਂ ਨੂੰ ਜਿਹੜਾ ਖਤਮ ਕਰਾਂਗਾ, ਪਰ ਜਿਹੜਾ ਅੱਜ ਤੱਕ ਹੈ ਉਹ ਇਹਦਾ ਖਾਤਮਾ ਨਹੀਂ ਹੋਇਆ। ਤੇ ਇਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਆਪਾਂ ਮੰਗ ਕਰਦੇ ਹਾਂ ਕਿ ਜਿਹੜੀ ਸਾਡੀ ਜਥੇਬੰਦੀ ਹੈ ਉਹਨੂੰ ਹੋਰ ਥੋੜ੍ਹਾ ਮਜ਼ਬੂਤ ਕੀਤਾ ਜਾਵੇ ਤੇ ਹਰ ਪਿੰਡ ਵਿੱਚ ਇੱਕ ਜਥੇਬੰਦੀ ਬਣਾਈ ਜਾਵੇ, ਤਾਂ ਜੋ ਅਸੀਂ ਬੇਰੁਜ਼ਗਾਰ ਤੇ ਵੱਧ ਰਹੇ ਨਸ਼ੇ ਦਾ ਖਾਤਮਾ ਕਰਨ ਲਈ ਲੜ ਸਕੀਏ। ਧੰਨਵਾਦ।